ਦੂਜਿਆਂ ਦੀਆਂ ਇਹਨਾਂ ਤਿੰਨ ਚੀਜ਼ਾਂ 'ਤੇ ਕਦੇ ਨਜ਼ਰ ਨਾ ਰੱਖੋ, ਕਦੇ ਪਛਤਾਓਗੇ ਨਹੀਂ। ਦੋਸਤੋ, ਤ੍ਰਿਆ ਚਰਿੱਤਰ ਦੀ ਇਹ ਕਹਾਣੀ ਤੁਹਾਨੂੰ ਬਹੁਤ ਚੰਗੀ ਸਿੱਖਿਆ ਦੇਣ ਵਾਲੀ ਹੈ, ਜੋ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਕੰਮ ਆਵੇਗੀ। ਤਾਂ ਚਲੋ ਅੱਜ ਦੀ ਇਹ ਕਹਾਣੀ ਧਿਆਨ ਨਾਲ ਸੁਣਦੇ ਹਾਂ ਤੇ ਸਮਝਦੇ ਹਾਂ। ਇਹ ਕਹਾਣੀ ਇੱਕ ਰਾਜਾ ਦੀ ਹੈ ਜੋ ਬੜਾ ਹੀ ਧਰਮਾਤਮਾ ਸੀ। ਉਸ ਦਾ ਨਾਮ ਸੀ ਵਿਕਰਮ। ਉਸ ਦੀਆਂ ਦੋ ਰਾਣੀਆਂ ਸਨ। ਇੱਕ ਦਾ ਨਾਂ ਸੀ ਰਾਣੀ ਹੰਸਿਕਾ ਤੇ ਦੂਜੀ ਦਾ ਨਾਂ ਸੀ ਰਾਣੀ ਆਨੰਦੀ। ਰਾਜਾ ਵਿਕਰਮ ਦੀਆਂ ਦੋਵੇਂ ਰਾਣੀਆਂ ਬਹੁਤ ਸੋਹਣੀਆਂ ਸਨ। ਰਾਜਾ ਆਪਣੀਆਂ ਦੋਵੇਂ ਰਾਣੀਆਂ ਨੂੰ ਬਹੁਤ ਪਿਆਰ ਕਰਦਾ ਸੀ। ਇੱਕ ਦਿਨ ਦੀ ਗੱਲ ਹੈ, ਰਾਜਾ ਆਪਣੀ ਰਾਣੀ ਦੇ ਨਾਲ ਮਹਿਲ ਵਿੱਚ ਬੈਠ ਕੇ ਗੱਲਬਾਤ ਕਰ ਰਿਹਾ ਸੀ। ਉਸ ਗੱਲਬਾਤ ਦੌਰਾਨ ਰਾਣੀ ਆਨੰਦੀ ਆਪਣੇ ਰਾਜਾ ਵਿਕਰਮ ਨੂੰ ਕਹਿੰਦੀ ਹੈ, ਮਹਾਰਾਜ, ਅੱਜ ਮੈਂ ਇੱਕ ਬਹੁਤ ਗੰਦਾ ਸੁਪਨਾ ਦੇਖਿਆ ਹੈ, ਜਿਸ ਨੂੰ ਦੇਖ ਕੇ ਮੈਂ ਬਹੁਤ ਡਰ ਗਈ ਹਾਂ। ਤਾਂ ਰਾਜਾ ਪੁੱਛਦਾ ਹੈ, ਤੁਸੀਂ ਕਿਹੜਾ ਸੁਪਨਾ ਦੇਖਿਆ ਜਿਸ ਨਾਲ ਤੁਹਾਡਾ ਮਨ ਅੱਜ ਬਹੁਤ ਡਰ ਗਿਆ ਹੈ? ਤਾਂ ਰਾਣੀ ਆਪਣੇ ਸੁਪਨੇ ਦੀ ਗੱਲ ਰਾਜਾ ਵਿਕਰਮ ਨੂੰ ਦੱਸਦੀ ਹੈ ਤੇ ਕਹਿੰਦੀ ਹੈ, ਮਹਾਰਾਜ, ਧਿਆਨ ਨਾਲ ਸੁਣਿਓ। ਮੈਂ ਸੁਪਨੇ 'ਚ ਦੇਖਿਆ ਕਿ ਇੱਕ ਨਦੀ ਵਹਿ ਰਹੀ ਸੀ ਤੇ ਉਸ ਨਦੀ ਤੇ ਇੱਕ ਪਿਆਸੀ ਗਾਂ ਪਾਣੀ ਪੀਣ ਲਈ ਆਉਂਦੀ ਹੈ ਤੇ ਉਹ ਗਾਂ ਇੰਨੀ ਪਿਆਸੀ ਸੀ ਕਿ ਪਾਣੀ ਪੀਂਦੇ ਪੀਂਦੇ ਉਹ ਪੂਰੀ ਨਦੀ ਦਾ ਪਾਣੀ ਹੀ ਪੀ ਜਾਂਦੀ ਹੈ। ਇਹ ਦੇਖ ਕੇ ਮੈਨੂੰ ਬੜੀ ਹੈਰਾਨੀ ਹੁੰਦੀ ਹੈ। ਹੇ ਮਹਾਰਾਜ, ਜਦੋਂ ਮੈਂ ਉਸ ਸੁਪਨੇ ਦਾ ਅਰਥ ਕੱਢਿਆ ਤਾਂ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਤੁਹਾਡੇ ਤੇ ਕੇਤੂ ਦਾ ਪ੍ਰਭਾਵ ਹੈ, ਕੋਈ ਅਣਹੋਣੀ ਨਾ ਹੋ ਜਾਵੇ, ਇਸ ਲਈ ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਰਾਜਾ ਆਪਣੀ ਰਾਣੀ ਨੂੰ ਬੇਚੈਨ ਦੇਖ ਕੇ ਸਮਝਾਉਂਦਾ ਹੈ ਤੇ ਕਹਿੰਦਾ ਹੈ, ਹੇ ਰਾਣੀ, ਤੈਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਸੁਪਨੇ ਕਦੇ ਸੱਚ ਨਹੀਂ ਹੁੰਦੇ। ਸੁਪਨੇ ਤਾਂ ਮਿੱਥਿਆ ਹੁੰਦੇ ਹਨ। ਤੂੰ ਪਰੇਸ਼ਾਨ ਨਾ ਹੋ। ਇਹ ਜ਼ਰੂਰੀ ਨਹੀਂ ਕਿ ਹਰ ਸੁਪਨਾ ਸੱਚ ਹੋ ਜਾਵੇ। ਆਪਣੀ ਰਾਣੀ ਨੂੰ ਸਮਝਾਉਣ ਤੋਂ ਬਾਅਦ ਰਾਜਾ ਵਿਕਰਮ ਆਪਣੇ ਦਰਬਾਰ ਵਿੱਚ ਆ ਜਾਂਦੇ ਹਨ। ਉਹਨਾਂ ਦਿਨਾਂ 'ਚ ਰਾਜਾ ਦੇ ਰਾਜ 'ਚ ਕੁਝ ਚੋਰਾਂ ਦਾ ਬੋਲਬਾਲਾ ਸੀ। ਆਏ ਦਿਨ ਕਿਸੇ ਨਾ ਕਿਸੇ ਘਰ ਵਿੱਚ ਚੋਰੀ ਹੁੰਦੀ ਸੀ। ਰਾਜਾ ਦੇ ਸਿਪਾਹੀ ਚੋਰਾਂ ਨੂੰ ਫੜਨ ਵਿੱਚ ਨਾਕਾਮ ਹੋ ਰਹੇ ਸੀ। ਤਾਂ ਰਾਜਾ ਆਪਣੇ ਦਰਬਾਰ 'ਚ ਬੈਠੇ-ਬੈਠੇ ਸੋਚਦਾ ਹੈ ਕਿ ਪਰਜਾ ਦੇ ਧਨ ਦੀ ਰੱਖਿਆ ਕਰਨਾ ਰਾਜਾ ਦਾ ਧਰਮ ਫਰਜ਼ ਹੈ। ਵਿਦਵਾਨ ਲੋਕ ਕਹਿੰਦੇ ਹਨ ਕਿ ਪ੍ਰਜਾ ਦੀ ਰੱਖਿਆ ਨਾ ਕਰਨ ਵਾਲੇ ਰਾਜਾ ਨੂੰ, ਤਪੱਸਿਆ ਨਾ ਕਰਨ ਵਾਲੇ ਬ੍ਰਾਹਮਣ ਨੂੰ, ਦਾਨ ਨਾ ਕਰਨ ਵਾਲੇ ਧਨਵਾਨ ਨੂੰ ਦੇਵਤਾ ਨਸ਼ਟ ਕਰ ਦਿੰਦੇ ਹਨ ਤੇ ਅਖੀਰ 'ਚ ਉਹਨਾਂ ਨੂੰ ਨਰਕ ਵਿੱਚ ਸੁੱਟਿਆ ਜਾਂਦਾ ਹੈ। ਆਪਣੇ ਦਰਬਾਰ 'ਚ ਬੈਠੇ-ਬੈਠੇ ਰਾਜਾ ਵਿਕਰਮ ਸੋਚਣ ਲੱਗਾ ਕਿ ਅੱਜ ਮੈਨੂੰ ਆਪਣੀ ਪ੍ਰਜਾ ਦੀ ਰੱਖਿਆ ਲਈ ਖੁਦ ਪਹਿਰਾ ਦੇਣਾ ਚਾਹੀਦਾ ਹੈ। ਦੋਸਤੋ, ਜਿਸ ਪ੍ਰਜਾ ਨੂੰ ਇਸ ਤਰ੍ਹਾਂ ਦਾ ਰਾਜਾ ਮਿਲ ਜਾਵੇ, ਉਸ ਪ੍ਰਜਾ ਨੂੰ ਤਾਂ ਧੰਨ ਭਾਗ ਸਮਝਣਾ ਚਾਹੀਦਾ ਹੈ। ਜਦ ਰਾਜਾ ਵਿਕਰਮ ਨੂੰ ਪ੍ਰਜਾ ਨੇ ਲੁੱਟ ਖੋਹ ਦੀ ਸ਼ਿਕਾਇਤ ਕੀਤੀ ਤਾਂ ਰਾਜਾ ਨੇ ਵਿਚਾਰ ਕੀਤਾ ਕਿ ਮੇਰੇ ਰਾਜ ਵਿੱਚ ਜੇਕਰ ਚੋਰ ਗੁੰਡਿਆਂ ਵਰਗੀਆਂ ਤਾਕਤਾਂ ਵੱਧ ਗਈਆਂ ਤਾਂ ਸਮੱਸਿਆ ਖੜ੍ਹੀ ਹੋ ਜਾਵੇਗੀ। ਇਹ ਸੋਚ ਕੇ ਰਾਜਾ ਵਿਕਰਮ ਤੁਰੰਤ ਪਹਿਰਾ ਦੇਣ ਲਈ ਤਿਆਰ ਹੋ ਗਿਆ।
ਰਾਜਾ ਨੇ ਆਪਣੇ ਰਾਜਸੀ ਕੱਪੜੇ ਤਿਆਗੇ ਤੇ ਇੱਕ ਆਮ ਆਦਮੀ ਦਾ ਭੇਸ ਬਣਾ ਕੇ ਘੋੜੇ ਤੇ ਬੈਠ ਕੇ ਚੱਲ ਪਿਆ ਤੇ ਆਪਣੇ ਨਗਰ ਦਾ ਪਹਿਰਾ ਦੇਣ ਲਈ ਇੱਧਰ-ਉੱਧਰ ਘੁੰਮਣ ਲੱਗਿਆ। ਸਧਾਰਨ ਕੱਪੜਿਆਂ 'ਚ ਰਾਜਾ ਆਪਣੇ ਨਗਰ ਵਿੱਚ ਪਹਿਰਾ ਦੇਣ ਲੱਗਿਆ। ਰਾਤ ਨੂੰ ਰਾਜਾ ਦੀ ਮੁਲਾਕਾਤ ਇੱਕ ਚੋਰ ਨਾਲ ਹੋ ਜਾਂਦੀ ਹੈ। ਰਾਜਾ ਵਿਕਰਮ ਨੂੰ ਉਸ ਚੋਰ ਨੇ ਪੁੱਛਿਆ, ਰਾਤ ਨੂੰ ਘੁੰਮਣ ਵਾਲੇ ਭਰਾਵਾ, ਤੂੰ ਕੌਣ ਹੈ? ਤਾਂ ਰਾਜਾ ਕਹਿਣ ਲੱਗਿਆ, ਵੀਰ, ਮੈਂ ਇੱਕ ਚੋਰ ਹਾਂ ਤੇ ਚੋਰੀ ਦੇ ਉਦੇਸ਼ ਨਾਲ ਨਗਰ ਵਿੱਚ ਘੁੰਮ ਰਿਹਾ ਹਾਂ। ਰਾਜਾ ਦਾ ਜਵਾਬ ਸੁਣ ਕੇ ਚੋਰ ਨੇ ਕਿਹਾ, ਭਰਾਵਾ, ਤੂੰ ਚੋਰ ਹੈ? ਰਾਜਾ ਨੇ ਕਿਹਾ, ਹਾਂ। ਉਸ ਤੋਂ ਬਾਅਦ ਰਾਜਾ ਨੇ ਪੁੱਛਿਆ ਕਿ ਤੂੰ ਕੌਣ ਹੈ ਤੇ ਰਾਤ ਦੇ ਸਮੇਂ ਕਿਉਂ ਘੁੰਮ ਰਿਹਾ ਹੈ? ਤਾਂ ਉਹ ਚੋਰ ਕਹਿੰਦਾ ਹੈ, ਭਰਾਵਾ, ਜਦ ਤੂੰ ਸੱਚ ਦੱਸ ਦਿੱਤਾ ਹੈ ਤਾਂ ਮੈਂ ਵੀ ਦੱਸ ਦਿੰਦਾ ਹਾਂ ਕਿ ਮੈਂ ਵੀ ਚੋਰ ਹਾਂ ਤੇ ਚੋਰੀ ਕਰਨ ਦੇ ਉਦੇਸ਼ ਨਾਲ ਹੀ ਨਗਰ ਵਿੱਚ ਘੁੰਮ ਰਿਹਾ ਹਾਂ। ਦੋਸਤੋ, ਇਸ ਤਰ੍ਹਾਂ ਜਦ ਦੋਨਾਂ ਨੇ ਆਪਣੇ ਆਪ ਨੂੰ ਚੋਰ ਦੱਸਿਆ ਤਾਂ ਦੋਨੋਂ ਬੜੇ ਖੁਸ਼ ਹੁੰਦੇ ਹਨ। ਉਹ ਇੱਕ ਦੂਜੇ ਨੂੰ ਕਹਿਣ ਲੱਗੇ, ਭਰਾਵਾ, ਮੇਰਾ ਤੇ ਤੇਰਾ ਦੋਨਾਂ ਦਾ ਇੱਕ ਹੀ ਟੀਚਾ ਹੈ। ਉਹ ਕਹਾਵਤ ਹੈ, ਚੋਰ ਚੋਰ ਮਸੇਰੇ ਭਾਈ। ਇਸ ਤੋਂ ਬਾਅਦ ਉਹ ਦੋਨੋਂ ਇਕੱਠੇ ਘੁੰਮਣ ਲੱਗੇ ਤੇ ਘੁੰਮਦੇ ਘੁੰਮਦੇ ਇੱਕ ਜਗ੍ਹਾ ਬਹੁਤ ਸਾਰਾ ਮਾਲ ਦਿਖਾਈ ਦਿੰਦਾ ਹੈ। ਤਾਂ ਰਾਜਾ ਵਿਕਰਮ ਨੇ ਕਿਹਾ, ਭਰਾਵਾ, ਇੱਥੇ ਬਹੁਤ ਸਾਰਾ ਧਨ ਦਿਖਾਈ ਦੇ ਰਿਹਾ ਹੈ, ਤੂੰ ਜਾ ਤੇ ਜਾ ਕੇ ਉਸ ਨੂੰ ਚੋਰੀ ਕਰ ਲੈ। ਰਾਜਾ ਦੀ ਗੱਲ ਸੁਣ ਕੇ ਚੋਰ ਕਹਿੰਦਾ ਹੈ, ਭਰਾਵਾ, ਧਨ ਤਾਂ ਮੈਂ ਚੋਰੀ ਕਰ ਲੈਂਦਾ ਹਾਂ, ਪਰ ਮੈਂ ਇੱਕ ਸੱਚਾ ਚੋਰ ਹਾਂ। ਮੈਂ ਇਸ ਤਰ੍ਹਾਂ ਧਨ ਵਿੱਚ ਹੱਥ ਨਹੀਂ ਪਾਉਂਦਾ, ਕਿਉਂਕਿ ਮੈਂ ਐਸਾ ਵੈਸਾ ਚੋਰ ਨਹੀਂ ਹਾਂ, ਮੈਂ ਇੱਕ ਸੱਚਾ ਚੋਰ ਹਾਂ। ਚੋਰ ਦਾ ਜਵਾਬ ਸੁਣ ਕੇ ਰਾਜਾ ਵਿਕਰਮ ਬੜਾ ਹੈਰਾਨ ਹੁੰਦਾ ਹੈ। ਉਹ ਕਹਿਣ ਲੱਗਾ, ਸੱਤਿਆਵਾਦੀ ਚੋਰ, ਮੈਂ ਕੁਝ ਸਮਝਿਆ ਨਹੀਂ। ਚੋਰ ਤਾਂ ਮੈਂ ਸੁਣਿਆ ਹੈ, ਪਰ ਸੱਤਿਆਵਾਦੀ ਚੋਰ ਮੈਂ ਪਹਿਲੀ ਵਾਰ ਸੁਣ ਰਿਹਾ ਹਾਂ। ਚੋਰ ਨੇ ਕਿਹਾ, ਦੋਸਤ, ਮੈਂ ਚੋਰੀ ਤਾਂ ਕਰਦਾ ਹਾਂ, ਪਰ ਸਿਰਫ 4 ਆਨੇ ਦੀ ਚੋਰੀ ਕਰਦਾ ਹਾਂ। 4 ਆਨੇ ਤੋਂ ਜ਼ਿਆਦਾ ਕੀਮਤੀ ਚੀਜ਼ ਮੈਂ ਚੋਰੀ ਨਹੀਂ ਕਰਦਾ। ਮੈਨੂੰ ਘੁੰਮਦੇ ਘੁੰਮਦੇ ਕਾਫੀ ਸਮਾਂ ਇਸ ਲਈ ਤਾਂ ਹੋ ਗਿਆ ਹੈ ਕਿ ਮੈਨੂੰ 4 ਆਨੇ ਦੀ ਚੀਜ਼ ਦਿਖਾਈ ਨਹੀਂ ਦੇ ਰਹੀ ਸੀ, ਇਸ ਲਈ ਮੈਂ ਹਾਲੇ ਤੱਕ ਸ਼ਹਿਰ ਵਿੱਚ ਘੁੰਮ ਰਿਹਾ ਹਾਂ। ਤਾਂ ਰਾਜਾ ਵਿਕਰਮ ਕਹਿਣ ਲੱਗਾ, ਫਿਰ ਤਾਂ ਤੂੰ ਮੇਰੇ ਵਰਗਾ ਹੀ ਹੈ। ਮੈਂ ਵੀ ਇੱਕ ਸੱਤਿਆਵਾਦੀ ਚੋਰ ਹਾਂ ਤੇ ਮੈਂ ਵੀ 4 ਆਨੇ ਤੋਂ ਜ਼ਿਆਦਾ ਦੀ ਚੀਜ਼ ਚੋਰੀ ਨਹੀਂ ਕਰਦਾ, ਇਸ ਲਈ ਮੈਨੂੰ ਘੁੰਮਣਾ ਪੈ ਰਿਹਾ ਹੈ। ਤਾਂ ਚੋਰ ਰਾਜਾ ਵਿਕਰਮ ਨੂੰ ਕਹਿੰਦਾ ਹੈ, ਫਿਰ ਤਾਂ ਅਸੀਂ ਦੋਨੋਂ ਇਕੱਠੇ ਚੋਰੀ ਕਰਾਂਗੇ ਤਾਂ ਜ਼ਿਆਦਾ ਚੰਗਾ ਰਹੇਗਾ। ਇਸ ਤਰ੍ਹਾਂ ਉਹ ਦੋਨੋਂ ਚੋਰੀ ਕਰਨ ਲਈ ਚੱਲ ਪੈਂਦੇ ਹਨ। ਚਲਦੇ ਚਲਦੇ ਰਸਤੇ ਵਿੱਚ ਇੱਕ ਸਾਹੂਕਾਰ ਦਾ ਘਰ ਪੈਂਦਾ ਸੀ। ਉਹ ਸਾਹੂਕਾਰ ਬਹੁਤ ਹੀ ਪੈਸੇ ਵਾਲਾ ਸੀ। ਰਾਜਾ ਵਿਕਰਮ ਨੇ ਉਸ ਚੋਰ ਨੂੰ ਕਿਹਾ, ਭਰਾਵਾ, ਤੂੰ ਇਸ ਸ਼ਾਹੂਕਾਰ ਦੇ ਘਰ ਦੇ ਅੰਦਰ ਚਲਾ ਜਾ ਤੇ 4-4 ਆਨੇ ਦੀਆਂ ਦੋ ਚੀਜ਼ਾਂ ਲੈ ਆ। ਮੈਂ ਦਰਵਾਜ਼ੇ ਤੇ ਖੜ੍ਹਾ ਹੋ ਕੇ ਤੇਰੇ ਵਾਪਸ ਆਉਣ ਦਾ ਇੰਤਜ਼ਾਰ ਕਰਦਾ ਹਾਂ ਤੇ ਰਾਜਾ ਦੇ ਸੈਨਿਕਾਂ ਨੂੰ ਦੇਖਦਾ ਰਹਾਂਗਾ। ਜੇਕਰ ਕੋਈ ਗੱਲ ਹੋਈ ਤਾਂ ਮੈਂ ਤੇਰੀ ਰੱਖਿਆ ਕਰ ਲਵਾਂਗਾ।
ਇਸ ਤਰ੍ਹਾਂ ਰਾਜਾ ਵਿਕਰਮ ਦੇ ਕਹਿਣ ਤੇ ਉਸ ਸੱਤਿਆਵਾਦੀ ਚੋਰ ਸਾਹੂਕਾਰ ਦੇ ਘਰ ਦੇ ਅੰਦਰ ਦਾਖਲ ਹੋ ਜਾਂਦਾ ਹੈ ਤੇ ਰਾਜਾ ਵਿਕਰਮ ਉਸ ਘਰ ਦੇ ਦਰਵਾਜ਼ੇ ਤੇ ਖੜ੍ਹਾ ਹੋ ਜਾਂਦਾ ਹੈ। ਚੋਰ ਜਦ ਚੋਰੀ ਕਰਨ ਦੇ ਉਦੇਸ਼ ਨਾਲ ਘਰ ਦੇ ਅੰਦਰ ਚਲਾ ਗਿਆ ਤਾਂ ਉਹ ਦੇਖਦਾ ਹੈ ਕਿ ਘਰ ਦੇ ਅੰਦਰ ਚਾਰੇ ਪਾਸੇ ਇੱਕ ਤੋਂ ਇੱਕ ਕੀਮਤੀ ਸੋਨੇ ਦੀਆਂ ਚੀਜ਼ਾਂ ਪਈਆਂ ਹੋਈਆਂ ਸੀ। ਉਹਨਾਂ ਕੀਮਤੀ ਚੀਜ਼ਾਂ 'ਚ ਉਸ ਨੂੰ ਕੋਈ 4 ਆਨੇ ਦੀ ਚੀਜ਼ ਨਜ਼ਰ ਨਹੀਂ ਆ ਰਹੀ ਸੀ ਜਿਸ ਨੂੰ ਉਹ ਚੋਰੀ ਕਰ ਸਕੇ। ਸਾਹੂਕਾਰ ਦੇ ਘਰ 'ਚ 4 ਆਨੇ ਦੀ ਕੀਮਤ ਤੋਂ ਜ਼ਿਆਦਾ ਦੀ ਕੋਈ ਚੀਜ਼ ਨਾ ਮਿਲੀ। ਉੱਧਰ ਰਾਜਾ ਵਿਕਰਮ ਘਰ ਦੇ ਬਾਹਰ ਖੜ੍ਹਾ ਸੀ। ਮਾਲ ਲੱਭਦੇ ਲੱਭਦੇ ਚੋਰ ਨੂੰ ਜਦ ਕੋਈ ਵੀ 4 ਆਨੇ ਦੀ ਵਸਤੂ ਨਾ ਮਿਲੀ ਤਾਂ ਚੋਰ ਸਾਹੂਕਾਰ ਦੇ ਕਮਰੇ ਵਿੱਚ ਜਾ ਪੁੱਜਿਆ। ਉੱਥੇ ਉਸਨੇ ਦੇਖਿਆ ਕਿ ਸਾਹੂਕਾਰ ਆਪਣੀ ਘਰਵਾਲੀ ਦੇ ਨਾਲ ਸੋ ਰਿਹਾ ਹੈ। ਦੋਸਤੋ, ਸਾਹੂਕਾਰ ਦੀ ਪਤਨੀ ਨਵੀਂ ਵਿਆਹੀ ਸੀ। ਰੂਪ ਤੇ ਜਵਾਨੀ 'ਚ ਉਹ ਬਹੁਤ ਸੰਪੰਨ ਸੀ। ਉਹ ਦੋਨੋਂ ਪਤੀ ਪਤਨੀ ਸੋ ਰਹੇ ਸੀ। ਉਸ ਚੋਰ ਨੇ ਉੱਥੇ ਗੌਰ ਨਾਲ ਦੇਖਿਆ ਕਿ ਸਾਹੂਕਾਰ ਦੀ ਪਤਨੀ ਜੋ ਸੀ, ਉਸਦੇ ਹੱਥਾਂ 'ਚ 4-4 ਆਨੇ ਦੀਆਂ ਦੋ ਅੰਗੂਠੀਆਂ ਪਾਈਆਂ ਸਨ। ਤਾਂ ਚੋਰ ਦਾ ਧਿਆਨ ਉਹਨਾਂ ਅੰਗੂਠੀਆਂ ਤੇ ਚਲਾ ਜਾਂਦਾ ਹੈ। ਚੋਰ ਨੇ ਵਿਚਾਰ ਕੀਤਾ ਕਿ ਇਸ ਸਮੇਂ ਸਾਹੂਕਾਰ ਦੀ ਪਤਨੀ ਸੋ ਰਹੀ ਹੈ, ਕਿਉਂ ਨਾ ਮੈਂ ਇਸ ਦੀਆਂ ਇਹ ਦੋਨੇ ਅੰਗੂਠੀਆਂ ਇਸ ਦੇ ਹੱਥੋਂ ਕੱਢ ਲਵਾਂ। 4 ਆਨੇ ਦੀ ਇੱਕ ਅੰਗੂਠੀ ਮੈਂ ਲੈ ਲਵਾਂਗਾ ਤੇ ਇੱਕ 4 ਆਨੇ ਦੀ ਅੰਗੂਠੀ ਉਸ ਚੋਰ ਨੂੰ ਦੇ ਦੇਵਾਂਗਾ ਜੋ ਬਾਹਰ ਖੜ੍ਹਾ ਹੈ। ਇਹ ਸੋਚ ਕੇ ਉਸ ਚੋਰ ਨੇ ਸਾਹੂਕਾਰ ਦੀ ਪਤਨੀ ਦੇ ਹੱਥੋਂ ਇੱਕ ਅੰਗੂਠੀ ਨੂੰ ਤਾਂ ਉਤਾਰ ਲਿਆ, ਪਰ ਜਦ ਚੋਰ ਦੂਜੀ ਅੰਗੂਠੀ ਉਤਾਰਨ ਲੱਗਿਆ ਤਾਂ ਉਸੇ ਸਮੇਂ ਸਾਹੂਕਾਰ ਦੀ ਪਤਨੀ ਉੱਠ ਜਾਂਦੀ ਹੈ ਤੇ ਆਪਣੇ ਕੋਲ ਇੱਕ ਆਦਮੀ ਨੂੰ ਦੇਖ ਕੇ ਚੌਂਕ ਜਾਂਦੀ ਹੈ ਤੇ ਬੋਲੀ, ਤੂੰ ਕੌਣ ਹੈ ਤੇ ਇੱਥੇ ਕਿਵੇਂ ਆਇਆ? ਚੋਰ ਨੇ ਕਿਹਾ, ਮਾਫ ਕਰਨਾ, ਮੈਂ ਇੱਕ ਚੋਰ ਹਾਂ। ਚੋਰ ਦਾ ਨਾਮ ਸੁਣਦੇ ਹੀ ਸਾਹੂਕਾਰ ਦੀ ਪਤਨੀ ਡਰ ਗਈ। ਡਰ ਕੇ ਉਹ ਕਹਿਣ ਲੱਗੀ, ਚੋਰ, ਜੇਕਰ ਤੂੰ ਚੋਰ ਹੈ ਤਾਂ ਚੋਰੀ ਕਰਨ ਦੀ ਮਨਸ਼ਾ ਨਾਲ ਮੇਰੇ ਘਰ ਵਿੱਚ ਦਾਖਲ ਹੋਇਆ ਹੈ, ਤਾਂ ਮੇਰੇ ਮਹਿਲ ਵਰਗੇ ਘਰ ਵਿੱਚ ਸਮਾਨ ਤੇ ਮਾਲ ਦੀ ਕੋਈ ਕਮੀ ਨਹੀਂ ਹੈ। ਚਾਰੇ ਪਾਸੇ ਪੈਸਾ ਹੀ ਪੈਸਾ ਹੈ, ਫਿਰ ਤੂੰ ਮੇਰੇ ਪਲੰਘ ਤੇ ਕਿਵੇਂ ਆਇਆ? ਤਾਂ ਚੋਰ ਕਹਿੰਦਾ ਹੈ, ਦੇਖੋ ਸਾਹੂਕਾਰ ਦੀ ਪਤਨੀ ਜੀ, ਮੈਂ ਇੱਕ ਚੋਰ ਹਾਂ ਤੇ ਮੈਂ ਐਸਾ ਵੈਸਾ ਚੋਰ ਨਹੀਂ ਹਾਂ, ਮੈਂ ਇੱਕ ਸੱਤਿਆਵਾਦੀ ਚੋਰ ਹਾਂ। ਚੋਰ ਦੀ ਗੱਲ ਸੁਣ ਕੇ ਸਾਹੂਕਾਰ ਦੀ ਪਤਨੀ ਬੋਲੀ, ਸੱਤਿਆਵਾਦੀ ਚੋਰ ਇਹ ਕਿਹੋ ਜਿਹਾ ਹੁੰਦਾ ਹੈ? ਤਾਂ ਚੋਰ ਕਹਿੰਦਾ ਹੈ, ਦੇਖੋ ਦੇਵੀ ਜੀ, ਮੈਂ ਚੋਰੀ ਤਾਂ ਕਰਦਾ ਹਾਂ, ਪਰ ਸਿਰਫ 4 ਆਨੇ ਦੀ ਚੋਰੀ ਕਰਦਾ ਹਾਂ। 4 ਆਨੇ ਤੋਂ ਉੱਪਰ ਦੀ ਕੀਮਤ ਦੀ ਚੀਜ਼ ਨੂੰ ਮੈਂ ਹੱਥ ਤੱਕ ਨਹੀਂ ਲਾਉਂਦਾ ਤੇ ਮੈਨੂੰ ਤੁਹਾਡੇ ਮਹਿਲ 'ਚ 4 ਆਨੇ ਦੀ ਕੋਈ ਵੀ ਚੀਜ਼ ਨਹੀਂ ਮਿਲੀ। ਜਦ 4 ਆਨੇ ਦੀ ਚੀਜ਼ ਨਹੀਂ ਮਿਲੀ ਤਾਂ ਮੈਂ ਸੋਚਿਆ ਕਿ ਕਿਉਂ ਨਾ ਇਸ ਸਾਹੂਕਾਰ ਦੀ ਪਤਨੀ ਦੇ ਹੱਥਾਂ 'ਚੋਂ ਇਹ ਜੋ ਦੋ ਅੰਗੂਠੀਆਂ ਹਨ ਉਹਨਾਂ ਨੂੰ ਉਤਾਰ ਲੈਂਦਾ ਹਾਂ। ਮੈਨੂੰ ਲੱਗਿਆ ਕਿ ਤੁਹਾਡੇ ਹੱਥ ਚਾਰ-ਚਾਰ ਆਨੇ ਦੀਆਂ ਦੋ ਅੰਗੂਠੀਆਂ ਹਨ। ਮੈਂ ਇੱਕ ਅੰਗੂਠੀ ਤਾਂ ਉਤਾਰ ਲਈ ਤੇ ਦੂਜੀ ਉਤਾਰ ਰਿਹਾ ਸੀ, ਪਰ ਉਸੇ ਵੇਲੇ ਤੁਸੀਂ ਜਾਗ ਗਏ। ਚੋਰ ਦਾ ਜਵਾਬ ਸੁਣ ਕੇ ਸਾਹੂਕਾਰ ਦੀ ਪਤਨੀ ਉਸ ਤੋਂ ਬਹੁਤ ਪ੍ਰਭਾਵਿਤ ਹੁੰਦੀ ਹੈ। ਸਾਹੂਕਾਰ ਦੀ ਪਤਨੀ ਕਹਿਣ ਲੱਗੀ, ਚੋਰ, ਮੈਨੂੰ ਇੱਕ ਗੱਲ ਦੱਸ, ਤੂੰ ਕਹਿ ਰਿਹਾ ਹੈ ਕਿ ਤੂੰ 4 ਆਨੇ ਤੋਂ ਜ਼ਿਆਦਾ ਦੀ ਚੋਰੀ ਨਹੀਂ ਕਰਦਾ, ਪਰ ਤੂੰ ਤਾਂ ਇਕੱਲਾ ਹੈ, ਪਰ ਅੰਗੂਠੀਆਂ ਤੂੰ ਦੋ ਉਤਾਰੀਆਂ ਹਨ। ਤਾਂ ਚੋਰ ਕਹਿੰਦਾ ਹੈ ਕਿ ਮੇਰਾ ਇੱਕ ਸਾਥੀ ਬਾਹਰ ਖੜ੍ਹਾ ਹੈ, ਇੱਕ ਅੰਗੂਠੀ ਮੈਂ ਉਸਦੇ ਲਈ ਉਤਾਰੀ ਹੈ। ਦੋਸਤੋ, ਚੋਰ ਦੀਆਂ ਇਹਨਾਂ ਗੱਲਾਂ ਨੇ ਸਾਹੂਕਾਰ ਦੀ ਪਤਨੀ ਦਾ ਮਨ ਮੋਹ ਲਿਆ। ਹੁਣ ਤਾਂ ਸਾਹੂਕਾਰ ਦੀ ਪਤਨੀ ਉਸ ਚੋਰ ਤੇ ਡੁੱਲ੍ਹ ਗਈ। ਉਸ ਦਾ ਪਤੀ ਗੂੜ੍ਹੀ ਨੀਂਦ ਵਿੱਚ ਸੋ ਰਿਹਾ ਸੀ ਤੇ ਉਹ ਰਾਤ ਦੇ ਸਮੇਂ ਉਸ ਚੋਰ ਨੂੰ ਆਪਣਾ ਦਿਲ ਦੇ ਬੈਠੀ ਤੇ ਸੋਚਦੀ ਹੈ ਕਿ ਇਸ ਤਰ੍ਹਾਂ ਦਾ ਚੋਰ ਮੈਂ ਕਿਤੇ ਨਹੀਂ ਦੇਖਿਆ ਜੋ ਚੋਰੀ ਵਿੱਚ ਸੱਚ ਦੇ ਨਾਲ ਕਰਦਾ ਹੋਵੇ। ਉਸ ਦੀ ਇਸ ਆਦਤ ਤੋਂ ਮੋਹਿਤ ਹੋ ਜਾਂਦੀ ਹੈ। ਸਾਹੂਕਾਰ ਦੀ ਪਤਨੀ ਉਸ ਚੋਰ ਨੂੰ ਕਹਿੰਦੀ ਹੈ, ਹੇ ਚੋਰ, ਮੈਂ ਤੇਰੀ ਇਸ ਆਦਤ ਤੇ ਕੁਰਬਾਨ ਹੋ ਗਈ ਹਾਂ। ਤੂੰ ਮੈਨੂੰ ਆਪਣੇ ਨਾਲ ਲੈ ਚੱਲ, ਨਹੀਂ ਤਾਂ ਮੈਂ ਜਿਉਂਦੀ ਨਹੀਂ ਰਹਾਂਗੀ। ਇਹ ਦੇਖ ਕੇ ਚੋਰ ਨੂੰ ਬੜੀ ਹੈਰਾਨੀ ਹੋਈ ਕਿ ਹੁਣ ਮੈਂ ਕੀ ਕਰਾਂ। ਮੈਂ ਇੱਕ ਚੋਰ ਹਾਂ ਤੇ 4 ਆਨੇ ਦੀ ਚੋਰੀ ਕਰਦਾ ਹਾਂ। ਮੈਂ ਕਿਸੇ ਵੀ ਔਰਤ ਨੂੰ ਕਿਵੇਂ ਲਿਜਾ ਸਕਦਾ ਹਾਂ ਤੇ ਜੇਕਰ ਨਹੀਂ ਲੈ ਕੇ ਜਾਂਦਾ ਤਾਂ ਇਹ ਮਰ ਜਾਵੇਗੀ, ਤਾਂ ਫਿਰ ਮੈਨੂੰ ਪਾਪ ਲੱਗੇਗਾ। ਦੋਸਤੋ, ਹੁਣ ਤਾਂ ਚੋਰ ਬੜੀ ਦੁਵਿਧਾ ਵਿੱਚ ਪੈ ਗਿਆ। ਫਿਰ ਕੁਝ ਸੋਚ ਵਿਚਾਰ ਕੇ ਕਹਿਣ ਲੱਗਿਆ, ਹੇ ਦੇਵੀ, ਮੇਰਾ ਇੱਕ ਸਾਥੀ ਬਾਹਰ ਖੜ੍ਹਾ ਹੈ, ਮੈਂ ਤੁਹਾਨੂੰ ਲੈ ਚੱਲਾਂ। ਉਸ ਤੋਂ ਪਹਿਲਾਂ ਮੈਂ ਉਸ ਤੋਂ ਪੁੱਛ ਕੇ ਆਉਂਦਾ ਹਾਂ, ਜੇਕਰ ਉਹ ਕਹਿ ਦੇਵੇਗਾ ਤਾਂ ਮੈਂ ਤੁਹਾਨੂੰ ਲੈ ਚੱਲਾਂਗਾ। ਦੋਸਤੋ, ਚੋਰ ਦੀ ਗੱਲ ਸੁਣ ਕੇ ਸਾਹੂਕਾਰ ਦੀ ਪਤਨੀ ਕਹਿੰਦੀ ਹੈ, ਠੀਕ ਹੈ, ਤੁਸੀਂ ਬਾਹਰ ਜਾਓ ਤੇ ਤੁਸੀਂ ਆਪਣੇ ਸਾਥੀ ਨੂੰ ਪੁੱਛ ਕੇ ਆਓ। ਦੋਸਤੋ, ਹੁਣ ਤਾਂ ਉਹ ਚੋਰ ਸਾਹੂਕਾਰ ਦੀ ਪਤਨੀ ਨੂੰ ਵਚਨ ਦੇ ਕੇ ਬਾਹਰ ਖੜ੍ਹੇ ਰਾਜਾ ਵਿਕਰਮ ਕੋਲ ਜਾਂਦਾ ਹੈ। ਉਸ ਨੂੰ ਨਹੀਂ ਪਤਾ ਸੀ ਕਿ ਬਾਹਰ ਜੋ ਖੜ੍ਹਾ ਹੈ ਉਹ ਇੱਥੋਂ ਦਾ ਰਾਜਾ ਹੈ, ਪਰ ਉਹ ਇਸ ਸਮੇਂ ਇੱਕ ਆਮ ਨਾਗਰਿਕ ਦੇ ਪਹਿਰਾਵੇ ਵਿੱਚ ਹੈ। ਇਸ ਲਈ ਚੋਰ ਵੀ ਉਸ ਨੂੰ ਕੋਈ ਚੋਰ ਸਮਝ ਰਿਹਾ ਸੀ। ਚੋਰ ਨੇ ਰਾਜਾ ਵਿਕਰਮ ਨੂੰ ਬਾਹਰ ਆ ਕੇ ਕਿਹਾ, ਦੋਸਤ, ਚਾਰ-ਚਾਰ ਆਨੇ ਦੀਆਂ ਦੋ ਅੰਗੂਠੀਆਂ ਤਾਂ ਮੈਨੂੰ ਮਿਲ ਗਈਆਂ ਹਨ, ਪਰ ਹੁਣ ਮੈਂ ਇੱਕ ਬਹੁਤ ਵੱਡੀ ਮੁਸੀਬਤ ਵਿੱਚ ਫਸ ਗਿਆ ਹਾਂ। ਇਸ ਲਈ ਤੁਹਾਡੇ ਤੋਂ ਪੁੱਛਣ ਆਇਆ ਹਾਂ ਕਿ ਮੈਂ ਕੀ ਕਰਾਂ। ਰਾਜਾ ਨੇ ਪੁੱਛਿਆ, ਕਿਹੋ ਜਿਹੀ ਮੁਸੀਬਤ? ਤਾਂ ਚੋਰ ਅੰਦਰ ਦੀ ਪੂਰੀ ਗੱਲ ਦੱਸਦਾ ਹੈ। ਉਹ ਕਹਿੰਦਾ ਹੈ, ਦੋਸਤ, ਜਦ ਮੈਂ ਚੋਰੀ ਕਰਨ ਘਰ ਦੇ ਅੰਦਰ ਗਿਆ ਸੀ ਤਾਂ ਮੈਨੂੰ 4 ਆਨੇ ਦੀ ਕੋਈ ਵੀ ਚੀਜ਼ ਨਜ਼ਰ ਨਹੀਂ ਆਈ। ਮੈਂ ਦੇਖਿਆ ਕਿ ਸਾਹੂਕਾਰ ਦੀ ਪਤਨੀ ਦੇ ਹੱਥਾਂ ਵਿੱਚ ਚਾਰ-ਚਾਰ ਆਨੇ ਦੀਆਂ ਦੋ ਅੰਗੂਠੀਆਂ ਹਨ ਤੇ ਉਹ ਉਸ ਸਮੇਂ ਆਪਣੇ ਪਤੀ ਦੇ ਨਾਲ ਸੋ ਰਹੀ ਸੀ। ਮੈਂ ਉਸ ਦੀ ਉਂਗਲ ਵਿੱਚੋਂ ਇੱਕ ਅੰਗੂਠੀ ਉਤਾਰ ਲਈ ਤੇ ਜਦ ਦੂਜੀ ਅੰਗੂਠੀ ਉਤਾਰਨ ਲੱਗਿਆ ਤਾਂ ਐਨੇ ਵਿੱਚ ਸਾਹੂਕਾਰ ਦੀ ਪਤਨੀ ਜਾਗ ਗਈ। ਚੋਰ ਦੀ ਐਨੀ ਗੱਲ ਸੁਣਦੇ ਹੀ ਰਾਜਾ ਵਿਕਰਮ ਕਹਿਣ ਲੱਗਿਆ, ਫਿਰ ਤਾਂ ਸਾਨੂੰ ਇੱਥੋਂ ਭੱਜ ਜਾਣਾ ਚਾਹੀਦਾ ਹੈ।
ਚੋਰ ਕਹਿਣ ਲੱਗਿਆ, ਨਹੀਂ ਭਰਾਵਾ, ਸਾਨੂੰ ਇੱਥੋਂ ਭੱਜਣਾ ਨਹੀਂ ਹੈ। ਅੱਗੇ ਸੁਣ ਫਿਰ ਕੀ ਹੋਇਆ। ਸਾਹੂਕਾਰ ਦੀ ਪਤਨੀ ਨੇ ਮੈਨੂੰ ਕਿਹਾ ਕਿ ਤੂੰ ਕੌਣ ਹੈ, ਤਾਂ ਮੈਂ ਕਹਿ ਦਿੱਤਾ ਕਿ ਮੈਂ ਇੱਕ ਸੱਤਿਆਵਾਦੀ ਚੋਰ ਹਾਂ ਤੇ 4 ਆਨੇ ਦੀ ਚੋਰੀ ਕਰਦਾ ਹਾਂ। ਮੇਰੀ ਇਸ ਗੱਲ ਤੋਂ ਉਹ ਇੰਨੀ ਪ੍ਰਭਾਵਿਤ ਹੋਈ ਕਿ ਮੇਰੇ ਤੇ ਡੁੱਲ੍ਹ ਗਈ ਤੇ ਹੁਣ ਉਹ ਮੇਰੇ ਨਾਲ ਚੱਲਣ ਦੀ ਜ਼ਿੱਦ ਕਰ ਰਹੀ ਹੈ। ਉਹ ਕਹਿ ਰਹੀ ਹੈ ਕਿ ਜੇਕਰ ਮੈਂ ਉਸ ਨੂੰ ਨਾਲ ਲੈ ਕੇ ਨਹੀਂ ਗਿਆ ਤਾਂ ਉਹ ਮਰ ਜਾਵੇਗੀ। ਹੁਣ ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ, ਮੈਂ ਉਸ ਨੂੰ ਲੈ ਕੇ ਆਵਾਂ ਜਾਂ ਨਾ ਆਵਾਂ। ਇਹੀ ਪੁੱਛਣ ਦੇ ਲਈ ਮੈਂ ਤੁਹਾਡੇ ਕੋਲ ਆਇਆ ਹਾਂ। ਚੋਰ ਦੀ ਗੱਲ ਸੁਣ ਕੇ ਰਾਜਾ ਵਿਕਰਮ ਕਹਿਣ ਲੱਗਿਆ, ਦੇਖ ਭਰਾਵਾ, ਤੂੰ ਇਸ ਤਰ੍ਹਾਂ ਕਰ, ਜੇਕਰ ਔਰਤ ਤੇਰੇ ਨਾਲ ਚੱਲਣਾ ਚਾਹੁੰਦੀ ਹੈ ਤਾਂ ਤੂੰ ਉਸ ਨੂੰ ਇੱਕ ਗੱਲ ਕਹਿ ਕਿ ਜੇਕਰ ਉਹ ਆਪਣੇ ਪਤੀ ਦਾ ਸਿਰ ਆਪਣੇ ਹੱਥਾਂ ਨਾਲ ਕੱਟ ਦੇਵੇ ਤਾਂ ਉਸ ਨੂੰ ਲੈ ਚੱਲੇਗਾ, ਨਹੀਂ ਤਾਂ ਉਹ ਤੈਨੂੰ ਨਾਲ ਨਹੀਂ ਲਿਜਾ ਸਕਦਾ, ਕਿਉਂਕਿ ਤੇਰਾ ਪਤੀ ਬਹੁਤ ਪੈਸੇ ਵਾਲਾ ਹੈ ਤੇ ਜਦ ਉਸ ਨੂੰ ਪਤਾ ਲੱਗੇਗਾ ਕਿ ਉਸ ਦੀ ਪਤਨੀ ਨੂੰ ਕੋਈ ਲੈ ਕੇ ਚਲਾ ਗਿਆ ਹੈ ਤਾਂ ਉਹ ਤੈਨੂੰ ਛੱਡੇਗਾ ਨਹੀਂ। ਰਾਜਾ ਵਿਕਰਮ ਨੇ ਕਿਹਾ, ਜੇਕਰ ਉਹ ਆਪਣੇ ਪਤੀ ਦਾ ਸਿਰ ਕੱਟ ਦਿੰਦੀ ਹੈ ਤਾਂ ਧਿਆਨ ਰੱਖੀਂ, ਫਿਰ ਤੂੰ ਉੱਥੇ ਰੁਕਣਾ ਨਹੀਂ ਹੈ, ਤੂੰ ਉਸੇ ਵੇਲੇ ਮਹਿਲ ਤੋਂ ਬਾਹਰ ਆ ਜਾਵੀਂ, ਫਿਰ ਅਸੀਂ ਦੋਨੋਂ ਭੱਜ ਜਾਵਾਂਗੇ। ਦੋਸਤੋ, ਹੁਣ ਤਾਂ ਰਾਜਾ ਦੀ ਗੱਲ ਸੁਣ ਕੇ ਚੋਰ ਸਾਹੂਕਾਰ ਦੇ ਘਰ ਦੇ ਅੰਦਰ ਚਲਾ ਜਾਂਦਾ ਹੈ ਤੇ ਸਾਹੂਕਾਰ ਦੀ ਪਤਨੀ ਨੂੰ ਕਹਿਣ ਲੱਗਾ ਕਿ ਜੇਕਰ ਤੂੰ ਮੇਰੇ ਨਾਲ ਚੱਲਣਾ ਹੈ ਤਾਂ ਮੇਰੀ ਇੱਕ ਸ਼ਰਤ ਹੈ, ਜੇਕਰ ਤੂੰ ਉਸ ਸ਼ਰਤ ਨੂੰ ਪੂਰਾ ਕਰੇਂਗੀ ਤਾਂ ਮੈਂ ਤੈਨੂੰ ਆਪਣੇ ਨਾਲ ਲਿਜਾ ਸਕਦਾ ਹਾਂ। ਉਹ ਕਹਿਣ ਲੱਗਿਆ ਕਿ ਤੇਰਾ ਪਤੀ ਬਹੁਤ ਪੈਸੇ ਵਾਲਾ ਹੈ, ਜਦ ਉਸ ਨੂੰ ਪਤਾ ਲੱਗੇਗਾ ਮੈਂ ਉਸ ਦੀ ਪਤਨੀ ਨੂੰ ਲੈ ਗਿਆ ਹਾਂ ਤਾਂ ਫਿਰ ਉਹ ਨਾ ਤੈਨੂੰ ਛੱਡੇਗਾ ਤੇ ਨਾ ਹੀ ਮੈਨੂੰ। ਇਸ ਲਈ ਤੈਨੂੰ ਹੁਣੇ ਹੀ ਆਪਣੇ ਹੱਥਾਂ ਨਾਲ ਆਪਣੇ ਪਤੀ ਦਾ ਸਿਰ ਕੱਟਣਾ ਹੋਵੇਗਾ। ਜੇਕਰ ਤੂੰ ਇਸ ਦਾ ਸਿਰ ਕੱਟ ਦੇਵੇਂਗੀ ਤਾਂ ਮੈਂ ਤੈਨੂੰ ਆਪਣੇ ਨਾਲ ਲੈ ਚੱਲਾਂਗਾ। ਚੋਰ ਦੀ ਗੱਲ ਸੁਣ ਕੇ ਔਰਤ ਆਪਣੇ ਪਤੀ ਨੂੰ ਮਾਰਨ ਲਈ ਰਾਜ਼ੀ ਹੋ ਜਾਂਦੀ ਹੈ। ਕਹਿੰਦੇ ਹਨ ਕਿ ਪਰਾਏ ਮਰਦਾਂ ਦੇ ਨਾਲ ਘੁੰਮਣ ਵਾਲੀ ਔਰਤ ਆਪਣੇ ਕੁਲ ਦਾ ਨਾਸ਼ ਵੀ ਦੇਖ ਸਕਦੀ ਹੈ, ਸਮਾਜ ਦੀ ਨਿੰਦਾ ਵੀ ਸੁਣ ਸਕਦੀ ਹੈ, ਬੰਧਨ 'ਚ ਵੀ ਪੈ ਸਕਦੀ ਹੈ ਤੇ ਮਰਨ ਮਾਰਨ ਤੇ ਗੱਲ ਆ ਜਾਵੇ ਤਾਂ ਉਸ ਤੋਂ ਵੀ ਪਿੱਛੇ ਨਹੀਂ ਹਟਦੀ। ਦੋਸਤੋ, ਚੋਰ ਦੇ ਕਹਿਣ ਤੇ ਉਸ ਔਰਤ ਨੇ ਆਪਣੇ ਹੱਥ ਵਿੱਚ ਤਲਵਾਰ ਲਈ ਤੇ ਇੱਕ ਹੀ ਵਾਰ ਵਿੱਚ ਆਪਣੇ ਸੌਂਦੇ ਹੋਏ ਪਤੀ ਦੀ ਗਰਦਨ ਧੜ ਨਾਲੋਂ ਅਲੱਗ ਕਰ ਦਿੱਤੀ। ਜਿਵੇਂ ਹੀ ਉਸ ਚੋਰ ਨੂੰ ਪਤਾ ਲੱਗਿਆ ਕਿ ਉਸਨੇ ਆਪਣੇ ਪਤੀ ਨੂੰ ਮਾਰ ਦਿੱਤਾ ਹੈ, ਉਹ ਉੱਥੋਂ ਭੱਜ ਖੜ੍ਹਾ ਹੋਇਆ। ਬਾਹਰ ਆ ਕੇ ਵਿਕਰਮ ਨੇ ਪੁੱਛਿਆ ਕਿ ਕੀ ਹੋਇਆ ਦੋਸਤ, ਕੀ ਉਸ ਔਰਤ ਨੇ ਆਪਣੇ ਪਤੀ ਦਾ ਸਿਰ ਕੱਟ ਦਿੱਤਾ ਹੈ? ਤਾਂ ਚੋਰ ਨੇ ਜਵਾਬ ਦਿੱਤਾ, ਹਾਂ, ਉਸਨੇ ਆਪਣੇ ਪਤੀ ਦਾ ਸਿਰ ਕੱਟ ਦਿੱਤਾ ਹੈ, ਇਸ ਲਈ ਮੈਂ ਉੱਥੋਂ ਭੱਜ ਆਇਆ ਹਾਂ।
ਤਾਂ ਵਿਕਰਮ ਕਹਿੰਦਾ ਹੈ, ਦੋਸਤ, ਹੁਣ ਤੂੰ ਇੱਥੋਂ ਭੱਜ ਜਾ, ਨਹੀਂ ਤਾਂ ਰਾਜਾ ਦੇ ਸਿਪਾਹੀਆਂ ਨੂੰ ਪਤਾ ਲੱਗ ਗਿਆ ਤਾਂ ਉਹ ਔਰਤ ਇਹ ਨਹੀਂ ਕਹੇਗੀ ਕਿ ਉਸਨੇ ਆਪਣੇ ਪਤੀ ਨੂੰ ਖੁਦ ਮਾਰਿਆ ਹੈ, ਉਹ ਕਹੇਗੀ ਕਿ ਉਸਦੇ ਪਤੀ ਨੂੰ ਆਪਾਂ ਮਾਰਿਆ ਹੈ। ਇਸ ਲਈ ਇੱਥੋਂ ਭੱਜ ਜਾ, ਨਹੀਂ ਤਾਂ ਫੜੇ ਜਾਵਾਂਗੇ ਤੇ ਜੇਕਰ ਤੂੰ ਫੜਿਆ ਗਿਆ ਤਾਂ ਰਾਜਾ ਨਿਸ਼ਚਿਤ ਰੂਪ ਨਾਲ ਤੈਨੂੰ ਮੌਤ ਦੀ ਸਜ਼ਾ ਦੇਵੇਗਾ। ਮੇਰਾ ਤਾਂ ਕੋਈ ਨਹੀਂ, ਮੈਂ ਤੇ ਇੱਥੇ ਦਾ ਰਹਿਣ ਵਾਲਾ ਹਾਂ ਤੇ ਸਾਹੂਕਾਰ ਦੀ ਔਰਤ ਨੇ ਮੈਨੂੰ ਦੇਖਿਆ ਵੀ ਨਹੀਂ ਹੈ। ਦੋਸਤੋ, ਇਸ ਤਰ੍ਹਾਂ ਦੋਨੋਂ ਉੱਥੋਂ ਭੱਜ ਜਾਂਦੇ ਹਨ। ਰਾਜਾ ਵਿਕਰਮ ਤਾਂ ਆਪਣੇ ਮਹਿਲ ਵਿੱਚ ਆ ਕੇ ਸੋ ਜਾਂਦਾ ਹੈ। ਇੱਧਰ ਜਦ ਉਸ ਸਾਹੂਕਾਰ ਦੀ ਪਤਨੀ ਨੇ ਦੇਖਿਆ ਕਿ ਉਹ ਚੋਰ ਭੱਜ ਗਿਆ ਹੈ ਤੇ ਉਸਨੇ ਉਸਦੇ ਪਤੀ ਨੂੰ ਵੀ ਮਰਵਾ ਦਿੱਤਾ ਹੈ ਤੇ ਉਸਨੂੰ ਵੀ ਨਾਲ ਨਹੀਂ ਲੈ ਕੇ ਗਿਆ ਤੇ ਉਸਨੂੰ ਮੂਰਖ ਬਣਾ ਗਿਆ ਹੈ, ਤਾਂ ਰਾਜਾ ਦੇ ਸਿਪਾਹੀਆਂ ਤੋਂ ਬਚਣ ਲਈ ਸਾਹੂਕਾਰ ਦੀ ਔਰਤ ਨੇ ਸੋਨੇ ਚਾਂਦੀ ਨਾਲ ਭਰੇ ਦੋ ਸੰਦੂਕਾਂ ਨੂੰ ਕੱਢਿਆ ਤੇ ਸੋਨੇ ਚਾਂਦੀ ਦੇ ਗਹਿਣਿਆਂ ਤੇ ਪੈਸੇ ਘਰ 'ਚ ਫੈਲਾ ਦਿੱਤੇ ਤੇ ਸੰਦੂਕ ਨੂੰ ਖੁੱਲ੍ਹਾ ਛੱਡ ਦਿੱਤਾ। ਉਸ ਤੋਂ ਬਾਅਦ ਰੋਣ ਚੀਕਣ ਲੱਗੀ। ਹੱਲਾ ਮਚ ਗਿਆ ਕਿ ਚੋਰ ਸਾਹੂਕਾਰ ਨੂੰ ਮਾਰ ਗਿਆ। ਦੋਸਤੋ, ਜਦ ਆਂਢ ਗੁਆਂਢ ਵਾਲਿਆਂ ਨੂੰ ਇਹ ਖਬਰ ਪਤਾ ਲੱਗੀ ਤਾਂ ਉਸਨੇ ਕਹਿ ਦਿੱਤਾ ਕਿ ਚੋਰ ਮੇਰੇ ਪਤੀ ਨੂੰ ਮਾਰ ਕੇ ਚਲੇ ਗਏ। ਜਦ ਉਸਦੇ ਗੁਆਂਢੀਆਂ ਨੇ ਦੇਖਿਆ ਕਿ ਸਾਹੂਕਾਰ ਦਾ ਸਿਰ ਕੱਟਿਆ ਪਿਆ ਹੈ ਤੇ ਪੂਰੇ ਕਮਰੇ 'ਚ ਖੂਨ ਫੈਲਿਆ ਪਿਆ ਹੈ ਤੇ ਸੋਨੇ ਚਾਂਦੀ ਦੇ ਦੋ ਬਕਸੇ ਖੁੱਲ੍ਹੇ ਪਏ ਹਨ, ਤਾਂ ਉਹਨਾਂ ਨੇ ਇਹ ਸਮਝਿਆ ਕਿ ਜ਼ਰੂਰ ਇਸਦੇ ਪਤੀ ਨੂੰ ਚੋਰਾਂ ਨੇ ਮਾਰਿਆ ਹੈ। ਹੌਲੀ ਹੌਲੀ ਉੱਥੇ ਕਾਫੀ ਲੋਕ ਜਮ੍ਹਾਂ ਹੋ ਗਏ। ਥੋੜ੍ਹੀ ਦੇਰ ਬਾਅਦ ਇਹ ਸੂਚਨਾ ਮਹਾਰਾਜ ਕੋਲ ਪਹੁੰਚ ਜਾਂਦੀ ਹੈ ਕਿ ਮਹਾਰਾਜ, ਤੁਹਾਡੇ ਰਾਜ ਵਿੱਚ ਚੋਰੀ ਹੋ ਗਈ ਹੈ ਤੇ ਇੱਕ ਸਾਹੂਕਾਰ ਚੋਰਾਂ ਨੇ ਮਾਰ ਦਿੱਤਾ ਹੈ। ਤਾਂ ਮਹਾਰਾਜ ਕਹਿਣ ਲੱਗੇ ਕਿ ਅਸੀਂ ਬਹੁਤ ਜਲਦੀ ਚੋਰਾਂ ਨੂੰ ਫੜ ਲਵਾਂਗੇ, ਤੁਸੀਂ ਚਿੰਤਾ ਨਾ ਕਰੋ। ਹੁਣ ਤੁਸੀਂ ਸਾਰੇ ਮਿਲ ਕੇ ਉਸ ਸਾਹੂਕਾਰ ਦੇ ਅੰਤਿਮ ਸੰਸਕਾਰ ਦੀ ਤਿਆਰੀ ਕਰੋ। ਉਸ ਤੋਂ ਬਾਅਦ ਸਾਰੇ ਮਿਲ ਕੇ ਸਾਹੂਕਾਰ ਦੇ ਅੰਤਿਮ ਸੰਸਕਾਰ ਦੀ ਤਿਆਰੀ ਕਰਨ ਲੱਗਦੇ ਹਨ। ਦੋਸਤੋ, ਸਾਹੂਕਾਰ ਦੀ ਪਤਨੀ ਹਲੇ ਨਵੀਂ ਵਿਆਹੀ ਸੀ, ਉਸ ਦੀ ਕੋਈ ਔਲਾਦ ਨਹੀਂ ਸੀ। ਹੁਣ ਸਾਹੂਕਾਰ ਦੀ ਪਤਨੀ ਜ਼ਿੱਦ ਕਰਨ ਲੱਗੀ ਕਿ ਮੈਂ ਆਪਣੇ ਪਤੀ ਦੇ ਨਾਲ ਸਤੀ ਹੋਣਾ ਚਾਹੁੰਦੀ ਹਾਂ। ਜਦ ਇਹ ਗੱਲ ਉਸਦੇ ਆਂਢ ਗੁਆਂਢ ਦੇ ਲੋਕਾਂ ਨੇ ਸੁਣੀ ਕਿ ਸਾਹੂਕਾਰ ਦੀ ਪਤਨੀ ਸਤੀ ਹੋਣਾ ਚਾਹੁੰਦੀ ਹੈ, ਤਾਂ ਉਹ ਸਭ ਕਹਿਣ ਲੱਗੇ ਕਿ ਇਸ ਦੀ ਮਨਜ਼ੂਰੀ ਤਾਂ ਮਹਾਰਾਜ ਤੋਂ ਲੈਣੀ ਪਵੇਗੀ। ਤਾਂ ਕੁਝ ਲੋਕ ਮਹਾਰਾਜ ਦੇ ਕੋਲ ਆਏ ਤੇ ਰਾਜਾ ਨੂੰ ਕਹਿਣ ਲੱਗੇ, ਮਹਾਰਾਜ, ਜਿਸ ਸਾਹੂਕਾਰ ਨੂੰ ਚੋਰਾਂ ਨੇ ਮਾਰਿਆ ਸੀ ਉਸ ਦੀ ਪਤਨੀ ਪਤੀਵਰਤਾ ਹੈ ਤੇ ਉਹ ਆਪਣੇ ਪਤੀ ਦੇ ਨਾਲ ਸਤੀ ਹੋਣਾ ਚਾਹੁੰਦੀ ਹੈ। ਤਾਂ ਰਾਜਾ ਵਿਕਰਮ ਕਹਿੰਦੇ ਹਨ, ਠੀਕ ਹੈ, ਉਸ ਨੂੰ ਸਤੀ ਹੋਣ ਦਿੱਤਾ ਜਾਵੇ। ਚਲੋ, ਮੈਂ ਵੀ ਉੱਥੇ ਪਹੁੰਚ ਰਿਹਾ ਹਾਂ ਜਿਸ ਸ਼ਮਸ਼ਾਨ ਘਾਟ ਵਿੱਚ ਉਹ ਸਤੀ ਹੋਣਾ ਚਾਹੁੰਦੀ ਸੀ।
ਤੁਹਾਨੂੰ ਦੱਸ ਦਈਏ ਕਿ ਪਹਿਲਾਂ ਜੋ ਔਰਤ ਸਤੀ ਹੋਣਾ ਚਾਹੁੰਦੀ ਸੀ, ਉਸ ਦੀ ਪ੍ਰੀਖਿਆ ਹੁੰਦੀ ਸੀ, ਤਾਂ ਹੀ ਉਸ ਨੂੰ ਸਤੀ ਹੋਣ ਦਾ ਅਧਿਕਾਰ ਮਿਲਦਾ ਸੀ। ਸਤੀ ਹੋਣ ਵਾਲੀ ਔਰਤ ਦੇ ਹੱਥ ਵਿੱਚ ਗਾਂ ਦਾ ਗੋਬਰ ਦਿੱਤਾ ਜਾਂਦਾ ਸੀ ਤੇ ਉਸ ਗਾਂ ਦੇ ਗੋਬਰ ਨੂੰ ਉਛਾਲ ਕੇ ਜ਼ਮੀਨ ਤੇ ਸੁੱਟਵਾਇਆ ਜਾਂਦਾ ਸੀ। ਜੇਕਰ ਧਰਤੀ ਤੇ ਡਿੱਗਦੇ ਹੀ ਉਹ ਗੋਬਰ ਨਾਰੀਅਲ ਬਣ ਜਾਂਦਾ, ਤਾਂ ਉਹ ਔਰਤ ਸਤੀ ਹੋਣ ਦੇ ਯੋਗ ਹੁੰਦੀ ਸੀ। ਹੁਣ ਸਾਹੂਕਾਰ ਦੀ ਪਤਨੀ ਦੇ ਹੱਥ ਗਾਂ ਦਾ ਗੋਬਰ ਦਿੱਤਾ ਜਾਂਦਾ ਹੈ ਤੇ ਜਦ ਉਹ ਉਸ ਗੋਬਰ ਨੂੰ ਉਛਾਲਦੀ ਹੈ, ਤਾਂ ਉਸ ਸਮੇਂ ਉਸ ਗੋਬਰ ਦਾ ਨਾਰੀਅਲ ਬਣ ਜਾਂਦਾ ਹੈ। ਤਾਂ ਸਾਰੇ ਲੋਕ ਕਹਿਣ ਲੱਗੇ ਕਿ ਇਸ ਨੂੰ ਸਤੀ ਕਰ ਦਿੱਤਾ ਜਾਵੇ, ਇਸ ਦੀ ਯੋਗਤਾ ਸਤੀ ਹੋਣ ਦੇ ਲਾਇਕ ਹੈ, ਇਹ ਪਤੀਵਰਤਾ ਹੈ। ਦੋਸਤੋ, ਇਸ ਤੋਂ ਬਾਅਦ ਸਾਹੂਕਾਰ ਦੀ ਉਹ ਔਰਤ ਆਪਣੇ ਪਤੀ ਦੇ ਨਾਲ ਸਤੀ ਹੋਣ ਲਈ ਪੂਰੀ ਤਿਆਰ ਹੋ ਜਾਂਦੀ ਹੈ। 16 ਸਿੰਗਾਰ ਕਰਕੇ ਜਦ ਸਾਰੀ ਤਿਆਰੀ ਪੂਰੀ ਕਰਕੇ ਆਪਣੇ ਪਤੀ ਦੇ ਨਾਲ ਸਤੀ ਹੋਣ ਦੇ ਲਈ ਉਸ ਦੀ ਚਿਤਾ ਤੇ ਬੈਠ ਜਾਂਦੀ ਹੈ, ਤਾਂ ਉਸੇ ਸਮੇਂ ਮਹਾਰਾਜ ਵਿਕਰਮ ਆਉਂਦੇ ਹਨ। ਦੋਸਤੋ, ਮਹਾਰਾਜ ਵਿਕਰਮ ਨੇ ਦੇਖਿਆ ਕਿ ਇਹ ਉਹੀ ਸਾਹੂਕਾਰ ਦੀ ਪਤਨੀ ਹੈ ਜਿਸ ਨੇ ਖੁਦ ਆਪਣੇ ਹੱਥਾਂ ਨਾਲ ਆਪਣੇ ਪਤੀ ਨੂੰ ਮਾਰਿਆ ਹੈ ਤੇ ਹੁਣ ਉਹ ਸਤੀ ਹੋਣਾ ਚਾਹੁੰਦੀ ਹੈ। ਇਹ ਕਿਵੇਂ ਹੋ ਸਕਦਾ ਹੈ? ਪਤੀ ਦੀ ਹੱਤਿਆ ਕਰਨ ਵਾਲੀ ਔਰਤ ਪਤੀਵਰਤਾ ਕਿਵੇਂ ਹੋ ਗਈ? ਦੋਸਤੋ, ਮਹਾਰਾਜ ਵਿਕਰਮ ਉਸ ਔਰਤ ਨੂੰ ਕਹਿਣ ਲੱਗੇ, ਹੇ ਸਾਹੂਕਾਰ ਦੀ ਪਤਨੀ, ਤੂੰ ਇਹ ਕੀ ਕਰਨ ਜਾ ਰਹੀ ਹੈ? ਸਾਹੂਕਾਰ ਦੀ ਪਤਨੀ ਨੇ ਜਵਾਬ ਦਿੱਤਾ, ਮਹਾਰਾਜ, ਮੈਂ ਸਤੀ ਹੋਣਾ ਚਾਹੁੰਦੀ ਹਾਂ, ਮੈਂ ਇੱਕ ਪਤੀਵਰਤਾ ਔਰਤ ਹਾਂ। ਇਹ ਸੁਣ ਕੇ ਰਾਜਾ ਨੇ ਹੱਸਦੇ ਹੋਏ ਸਾਹੂਕਾਰ ਦੀ ਪਤਨੀ ਨੂੰ ਹੌਲੀ ਦੇਣੇ ਕਿਹਾ, ਧੰਨ ਹੈ ਨਾਰੀ, ਤੈਨੂੰ ਸਮਝਣਾ ਬੜਾ ਔਖਾ ਹੈ। ਨਾਰੀ ਦੀ ਰਚੀ ਗਈ ਸਾਜ਼ਿਸ਼ ਨੂੰ ਤਾਂ ਪਾਰ ਬ੍ਰਹਮ ਬ੍ਰਹਮਾ ਵੀ ਨਹੀਂ ਪਾ ਸਕੇ। ਰਾਜਾ ਵਿਕਰਮ ਨੇ ਸਾਹੂਕਾਰ ਦੀ ਔਰਤ ਨੂੰ ਕਿਹਾ, ਹੇ ਸਾਹੂਕਾਰ ਦੀ ਪਤਨੀ, ਤੂੰ ਤਾਂ ਖੁਦ ਆਪਣੇ ਹੱਥਾਂ ਨਾਲ ਆਪਣੇ ਪਤੀ ਨੂੰ ਮਾਰਿਆ ਹੈ ਤੇ ਫਿਰ ਵੀ ਸਤੀ ਹੋਣਾ ਚਾਹੁੰਦੀ ਹੈ। ਇਹ ਗੱਲ ਕੁਝ ਹਜ਼ਮ ਨਹੀਂ ਹੋ ਰਹੀ। ਰਾਜਾ ਵਿਕਰਮ ਦੀ ਇਹ ਗੱਲ ਸੁਣਦੇ ਹੀ ਉਹ ਸਮਝ ਗਈ ਕਿ ਰਾਜਾ ਸਾਹਿਬ ਮੇਰੇ ਉਸ ਭੇਦ ਦੇ ਬਾਰੇ ਜਾਣਦੇ ਹਨ, ਪਰ ਫਿਰ ਵੀ ਉਸ ਔਰਤ ਦਾ ਸਤਿਤਵ ਜਾਗਰਿਤ ਹੋ ਚੁੱਕਿਆ ਸੀ। ਇਸ ਲਈ ਉਸਨੇ ਸੂਰਜ ਦੇ ਮੰਤਰ ਦਾ ਜਾਪ ਕੀਤਾ ਤੇ ਚਿਤਾ ਨੂੰ ਅੱਗ ਲਗਾ ਦਿੱਤੀ। ਇਹ ਦੇਖ ਕੇ ਰਾਜਾ ਵਿਕਰਮ ਵੀ ਬੜਾ ਹੈਰਾਨ ਸੀ। ਰਾਜਾ ਵਿਕਰਮ ਨੇ ਦੇਖਿਆ ਕਿ ਇਹ ਤਾਂ ਸੱਚਮੁੱਚ ਸਤੀ ਹੋ ਰਹੀ ਹੈ, ਇਸ ਨੂੰ ਤਾਂ ਮੈਂ ਵੀ ਨਹੀਂ ਰੋਕ ਸਕਦਾ। ਥੋੜੀ ਦੇਰ 'ਚ ਉਸ ਚਿਤਾ ਦੇ ਚਾਰੇ ਪਾਸੇ ਅੱਗ ਲੱਗ ਜਾਂਦੀ ਹੈ ਤੇ ਉਹ ਵੀ ਮੰਤਰ ਨਾਲ। ਇਹ ਦੇਖ ਕੇ ਰਾਜਾ ਨੂੰ ਬੜੀ ਹੈਰਾਨੀ ਹੁੰਦੀ ਹੈ। ਇੱਧਰ ਉਹ ਔਰਤ ਸਮਝ ਗਈ ਕਿ ਰਾਤ 'ਚ ਚੋਰ ਆਇਆ ਸੀ ਤੇ ਜੋ ਦੂਜਾ ਚੋਰ ਬਾਹਰ ਖੜਾ ਸੀ, ਉਹ ਕੋਈ ਹੋਰ ਨਹੀਂ, ਖੁਦ ਰਾਜਾ ਵਿਕਰਮ ਸੀ। ਹੁਣ ਤਾਂ ਉਸ ਔਰਤ ਨੇ ਰਾਜਾ ਵਿਕਰਮ ਨੂੰ ਕਿਹਾ, ਹੇ ਰਾਜਾ, ਮੇਰੀ ਗੱਲ ਧਿਆਨ ਨਾਲ ਸੁਣ। ਹੇ ਰਾਜਾ, ਤੂੰ ਇੱਕ ਇਹ ਗੱਲ ਕਹਿ ਰਿਹਾ ਹੈ ਕਿ ਮੈਨੂੰ ਕੀ ਸੱਟ ਪਹੁੰਚਾ ਰਿਹਾ ਹੈ? ਤੂੰ ਮੈਨੂੰ ਨਾ ਦੇਖ, ਮੈਂ ਤਾਂ ਸਤੀ ਹੋ ਰਹੀ ਹਾਂ। ਤੂੰ ਆਪਣੀ ਦੇਖ, ਤੇਰੇ ਤੇ ਵੀ ਬਹੁਤ ਵੱਡੀ ਮੁਸੀਬਤ ਆ ਰਹੀ ਹੈ। ਤੂੰ ਜੋ ਮੇਰੇ ਨਾਲ ਕੀਤਾ ਹੈ, ਇਸ ਦਾ ਫਲ ਤੁਹਾਨੂੰ ਮਿਲਣ ਵਾਲਾ ਹੈ। ਮੈਂ ਤਾਂ ਉਸ ਚੋਰ ਦੇ ਨਾਲ ਜਾਣ ਵਾਲੀ ਸੀ, ਪਰ ਨਹੀਂ ਗਈ। ਪਰ ਤੇਰੀ ਚਹੇਤੀ ਰਾਣੀ ਹੰਸਿਕਾ ਤੈਨੂੰ ਧੋਖਾ ਦੇ ਕੇ ਇੱਕ ਜਿੰਨ ਦੇ ਨਾਲ ਰੰਗ ਰਲੀਆਂ ਮਨਾਉਂਦੀ ਹੈ। ਉਹ ਰੋਜ਼ਾਨਾ ਰਾਤ ਨੂੰ ਉੱਠ ਕੇ ਇੱਕ ਜਿੰਨ ਦੇ ਕੋਲ ਜਾਂਦੀ ਹੈ ਤੇ ਉਹ ਜਿੰਨ ਰਾਤ ਦੇ 12 ਵਜੇ ਉਸਨੂੰ ਤੇਰੇ ਮਹਿਲ 'ਚੋਂ ਕੱਢ ਕੇ ਲੈ ਜਾਂਦਾ ਹੈ ਤੇ ਉਹ ਉਸਦੇ ਨਾਲ ਬੜੇ ਆਰਾਮ ਨਾਲ ਰਹਿੰਦੀ ਹੈ। ਦੋਸਤੋ, ਇਹ ਸੁਣਦੇ ਹੀ ਰਾਜਾ ਦਾ ਚਿਹਰਾ ਫਿੱਕਾ ਪੈ ਜਾਂਦਾ ਹੈ, ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਰਾਜਾ ਵਿਕਰਮ ਕਹਿਣ ਲੱਗਾ ਕਿ ਇਸ ਦਾ ਪਤਾ ਕਿਵੇਂ ਲੱਗੇਗਾ ਕਿ ਮੇਰੀ ਪਤਨੀ ਜਿੰਨ ਨੂੰ ਮਿਲਣ ਜਾਂਦੀ ਹੈ? ਤਾਂ ਉਹ ਔਰਤ ਦੱਸਦੀ ਹੈ, ਹੇ ਰਾਜਨ, ਜੇਕਰ ਤੂੰ ਆਪਣੀ ਔਰਤ ਨੂੰ ਰੰਗੇ ਹੱਥੀਂ ਫੜਨਾ ਚਾਹੁੰਦਾ ਹੈ ਤਾਂ ਤੂੰ ਇੱਕ ਕੰਮ ਕਰ, ਤੂੰ ਰਾਤ ਨੂੰ ਆਪਣੇ ਹੱਥ 'ਚ ਇੱਕ ਮਸ਼ਾਲ ਲਵੀਂ ਤੇ ਨਾਈ ਦਾ ਭੇਸ ਬਣਾ ਕੇ ਹਜਾਮਤ ਬਣਾਉਣ ਦੇ ਸਾਰੇ ਔਜ਼ਾਰ ਆਪਣੇ ਕੋਲ ਰੱਖ ਲਵੀਂ ਤੇ ਆਪਣੇ ਨਗਰ ਦੀ ਪੂਰਬ ਦਿਸ਼ਾ ਵੱਲ ਚਲਾ ਜਾਵੀਂ। ਨਗਰ ਦੀ ਪੂਰਬ ਦਿਸ਼ਾ 'ਚ ਇੱਕ ਬਾਵੜੀ ਹੈ, ਬਾਵੜੀ ਕਹਿੰਦੇ ਹਨ ਤਲਾਬ ਨੂੰ। ਤੂੰ ਉਸ ਬਾਵੜੀ ਤੇ ਪਹੁੰਚ ਜਾਵੀਂ ਤੇ ਉੱਥੇ ਜਾ ਕੇ ਰੋਣ ਲੱਗ ਜਾਵੀਂ। ਤੇਰੀ ਆਵਾਜ਼ ਸੁਣ ਕੇ ਜਦ ਜਿੰਨ ਤੇਰੇ ਕੋਲ ਆਵੇ ਤਾਂ ਤੂੰ ਉਸ ਨੂੰ ਕਹੀਂ ਕਿ ਮੈਂ ਤੇਰਾ ਨਾਈ ਹਾਂ ਤੇ ਤੇਰੇ ਵਾਲ ਕੱਟਣ ਆਇਆ ਹਾਂ। ਉਸ ਤੋਂ ਬਾਅਦ ਜਦ ਉਹ ਤੈਨੂੰ ਆਪਣੇ ਨਾਲ ਲੈ ਜਾਵੇ ਤਾਂ ਤੂੰ ਉੱਥੇ ਦਾ ਸਾਰਾ ਨਜ਼ਾਰਾ ਆਪਣੀਆਂ ਅੱਖਾਂ ਨਾਲ ਦੇਖ ਲਵੀਂ। ਦੋਸਤੋ, ਹੁਣ ਤਾਂ ਰਾਜਾ ਵਿਕਰਮ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਰਾਜਾ ਵਿਕਰਮ ਉਸ ਸਾਹੂਕਾਰ ਦੀ ਪਤਨੀ ਨੂੰ ਸਤੀ ਕਹਾਉਣ ਤੋਂ ਬਾਅਦ ਵਾਪਸ ਆਪਣੇ ਦਰਬਾਰ ਆ ਜਾਂਦਾ ਹੈ ਤੇ ਰਾਜਾ ਵਿਕਰਮ ਦੇ ਦਿਮਾਗ 'ਚ ਉਹੀ ਗੱਲਾਂ ਗੂੰਜਣ ਲੱਗਦੀਆਂ ਹਨ ਕਿ ਮੇਰੀ ਰਾਣੀ ਹੰਸਿਕਾ ਜਿੰਨ ਦੇ ਨਾਲ ਰਹਿੰਦੀ ਹੈ। ਤਾਂ ਦੋਸਤੋ, ਰਾਜਾ ਵਿਕਰਮ ਮਨ ਵਿੱਚ ਵਿਚਾਰ ਕਰਨ ਲੱਗਿਆ ਕਿ ਅੱਜ ਮੈਂ ਦੇਖਣਾ ਚਾਹੁੰਦਾ ਹਾਂ ਕਿ ਇਹ ਸੱਚ ਹੈ ਜਾਂ ਝੂਠ। ਰਾਜਾ ਵਿਕਰਮ ਨੇ ਆਪਣਾ ਭੇਸ ਬਦਲਿਆ ਤੇ ਭੇਸ ਬਦਲ ਕੇ ਨਾਈ ਦਾ ਭੇਸ ਧਾਰਨ ਕੀਤਾ ਤੇ ਜੋ ਵਾਲ ਕੱਟਣ ਵਾਲੇ ਔਜਾਰ ਸੀ ਉਹ ਸਾਰੇ ਇੱਕ ਕੱਪੜੇ ਵਿੱਚ ਬੰਨ੍ਹ ਲਏ ਤੇ ਹੱਥ ਵਿੱਚ ਮਸ਼ਾਲ ਲਈ ਤੇ ਜਦ ਰਾਤ ਦਾ ਕੁਝ ਸਮਾਂ ਬੀਤਿਆ ਤਾਂ ਰਾਜਾ ਹੱਥ ਵਿੱਚ ਮਸ਼ਾਲ ਲੈ ਕੇ ਨਗਰ ਦੀ ਪੂਰਬ ਦਿਸ਼ਾ ਵੱਲ ਚਲਾ ਜਾਂਦਾ ਹੈ। ਚਲਦੇ ਚਲਦੇ ਉਹ ਉੱਥੇ ਤਲਾਬ ਤੇ ਪਹੁੰਚ ਜਾਂਦਾ ਹੈ, ਜਿਸ ਤਲਾਬ ਤੇ ਉਹ ਜਿੰਨ ਰਹਿੰਦਾ ਸੀ। ਰਾਜਾ ਵਿਕਰਮ ਉਸ ਤਲਾਬ ਦੇ ਪਿੱਛੇ ਬੈਠ ਕੇ ਰੋਣ ਲੱਗਾ। ਉਧਰ ਉਸ ਜਿੰਨ ਨੇ ਦੇਖਿਆ ਕਿ ਉਸ ਤਲਾਬ ਦੇ ਪਿੱਛੇ ਕੋਈ ਵਿਅਕਤੀ ਰੋ ਰਿਹਾ ਹੈ ਤਾਂ ਉਹ ਜਿੰਨ ਆਪਣੇ ਮਹਿਲ ਚੋਂ ਬਾਹਰ ਨਿਕਲ ਕੇ ਆਉਂਦਾ ਹੈ ਤੇ ਕਹਿਣ ਲੱਗਿਆ, ਤੂੰ ਕੌਣ ਹੈ ਤੇ ਇੱਥੇ ਬੈਠ ਕੇ ਕਿਉਂ ਰੋ ਰਿਹਾ ਹੈ? ਰਾਜਾ ਵਿਕਰਮ ਨੇ ਜਵਾਬ ਦਿੱਤਾ, ਮੈਂ ਇੱਕ ਨਾਈ ਹਾਂ ਤੇ ਤੁਹਾਡੇ ਵਾਲ ਕੱਟਣ ਆਇਆ ਹਾਂ, ਪਰ ਮੈਂ ਰੋ ਇਸ ਲਈ ਰਿਹਾ ਕਿ ਇਸ ਸਮੇਂ ਮੈਨੂੰ ਰਾਤ ਹੋ ਗਈ ਹੈ, ਰਸਤੇ 'ਚ ਕੋਈ ਵਾਰਦਾਤ ਮੇਰੇ ਨਾਲ ਨਾ ਹੋ ਜਾਵੇ, ਕੋਈ ਮੈਨੂੰ ਮਾਰ ਨਾ ਦੇਵੇ, ਇਸ ਲਈ ਮੈਂ ਇੱਥੇ ਰੋ ਰਿਹਾ ਹਾਂ। ਮੈਂ ਤੁਹਾਡਾ ਪੁਸ਼ਤੈਨੀ ਨਾਈ ਹਾਂ। ਮੇਰੇ ਦਾਦਾ ਪੜਦਾਦਾ ਸਭ ਤੁਹਾਡੇ ਬਾਪ ਦਾਦਾ ਦੇ ਵਾਲ ਕੱਟਦੇ ਆਏ ਹਨ। ਮੈਂ ਸੁਣਿਆ ਹੈ ਕਿ ਤੁਹਾਡੀ ਦਾੜ੍ਹੀ ਮੁੱਛ ਬਹੁਤ ਵੱਡੀ ਹੋ ਗਈ ਹੈ, ਤਾਂ ਮੈਂ ਵੀ ਤੁਹਾਡੀ ਹਜਾਮਤ ਬਣਾਉਣ ਲਈ ਆ ਗਿਆ। ਦੋਸਤੋ, ਜਿੰਨ ਦੇ ਜਦ ਇਹ ਦੇਖਿਆ ਕਿ ਇਹ ਨਾਈ ਸਾਡਾ ਪੁਸ਼ਤੈਨੀ ਨਾਈ ਹੈ, ਤਾਂ ਉਹ ਉਸ ਨਾਈ ਨੂੰ ਆਪਣੇ ਮਹਿਲ ਦੇ ਅੰਦਰ ਬੁਲਾ ਕੇ ਲੈ ਜਾਂਦਾ ਹੈ। ਮਹਿਲ 'ਚ ਪਹੁੰਚਣ ਤੇ ਰਾਜਾ ਵਿਕਰਮ ਨੇ ਦੇਖਿਆ ਕਿ ਉਸ ਦੀ ਰਾਣੀ ਹੰਸਿਕਾ ਮਹਿਲ ਦੇ ਅੰਦਰ ਜਿੰਨ ਦੇ ਨਾਲ ਕਮਰੇ ਵਿੱਚ ਬੈਠੀ ਹੋਈ ਹੈ। ਦੋਸਤੋ, ਇਹ ਦੇਖ ਕੇ ਰਾਜਾ ਵਿਕਰਮ ਦੇ ਗੁੱਸੇ ਦਾ ਠਿਕਾਣਾ ਨਾ ਰਿਹਾ। ਉਸ ਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਸਨੇ ਆਪਣੀ ਰਾਣੀ ਨੂੰ ਜਦ ਇੱਕ ਜਿੰਨ ਦੀਆਂ ਬਾਹਾਂ ਵਿੱਚ ਦੇਖਿਆ ਤਾਂ ਉਸ ਦਾ ਪਾਰਾ ਸੱਤਵੇਂ ਆਸਮਾਨ ਤੇ ਪਹੁੰਚ ਗਿਆ। ਉਹ ਸਮਝ ਗਿਆ ਸੀ ਕਿ ਉਹ ਸਤੀ ਠੀਕ ਕਹਿ ਰਹੀ ਸੀ ਕਿ ਮੇਰੀ ਪਤਨੀ ਬਦਚਲਨ ਹੈ। ਰਾਜਾ ਸੋਚਣ ਲੱਗਿਆ ਕਿ ਕਿਸੇ ਨੇ ਸੱਚ ਕਿਹਾ ਹੈ ਕਿ ਮਨੁੱਖ ਨੂੰ ਇਹ ਤਿੰਨ ਗੱਲਾਂ ਹਮੇਸ਼ਾ ਧਿਆਨ 'ਚ ਰੱਖਣੀਆਂ ਚਾਹੀਦੀਆਂ ਹਨ। ਪਹਿਲੀ, ਕਦੇ ਕਿਸੇ ਦੂਜੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਹੋ ਸਕਦਾ ਹੈ ਜਿਸ ਗੱਲ ਨੂੰ ਲੈ ਕੇ ਤੁਸੀਂ ਦੂਜੇ ਦਾ ਮਜ਼ਾਕ ਉਡਾਉਂਦੇ ਹੋ, ਉਹੀ ਤੁਹਾਡੇ ਨਾਲ ਵੀ ਹੋ ਜਾਵੇ। ਦੂਜਿਆਂ ਦੇ ਨਾਲ ਬੁਰਾ ਵੀ ਨਹੀਂ ਕਰਨਾ ਚਾਹੀਦਾ। ਜਦ ਤੁਸੀਂ ਕਿਸੇ ਦੇ ਨਾਲ ਬੁਰਾ ਕਰਦੇ ਹੋ ਤਾਂ ਕੋਈ ਤੁਹਾਡੇ ਨਾਲ ਵੀ ਬੁਰਾ ਕਰ ਸਕਦਾ ਹੈ। ਦੂਜਿਆਂ ਦੇ ਦੋਸ਼ ਵੀ ਨਹੀਂ ਦੇਖਣੇ ਚਾਹੀਦੇ। ਜਦ ਮਨੁੱਖ ਦੂਜਿਆਂ ਦੇ ਦੋਸ਼ ਦੇਖ ਕੇ ਚੱਲਦਾ ਹੈ, ਉਸ ਤੇ ਹੱਸਦਾ ਹੈ, ਤਾਂ ਯਾਦ ਰੱਖਿਓ ਕੋਈ ਤੁਹਾਡੇ ਤੇ ਵੀ ਹੱਸਦਾ ਹੋਵੇਗਾ। ਦੂਜੀ ਗੱਲ, ਜੇਕਰ ਦੂਜਿਆਂ 'ਚ ਕੁਝ ਦੇਖਣਾ ਹੈ ਤਾਂ ਉਹਨਾਂ ਦੀਆਂ ਅੱਛਾਈਆਂ ਨੂੰ ਦੇਖੋ। ਇਸ ਨਾਲ ਸਾਡੇ ਜੀਵਨ ਤੇ ਸਕਾਰਾਤਮਕ ਪ੍ਰਭਾਵ ਪੈਂਦਾ ਹੈ। ਜੋ ਲੋਕ ਦੂਜਿਆਂ ਦੇ ਦੋਸ਼ ਲੱਭਦੇ ਰਹਿੰਦੇ ਹਨ, ਉਹਨਾਂ ਵਿੱਚ ਉਸੇ ਤਰ੍ਹਾਂ ਦੇ ਭਾਵ ਪੈਦਾ ਹੋ ਜਾਂਦੇ ਹਨ। ਤੀਜੀ ਗੱਲ, ਸਾਨੂੰ ਕਦੇ ਦੂਜੇ ਦੀ ਔਰਤ, ਦੂਜੇ ਦੀ ਭੈਣ ਧੀ ਨੂੰ ਕਦੇ ਬੁਰੀ ਨਜ਼ਰ ਨਾਲ ਨਹੀਂ ਦੇਖਣਾ ਚਾਹੀਦਾ। ਜੋ ਲੋਕ ਦੂਜਿਆਂ ਦੀ ਭੈਣ ਧੀ ਨੂੰ ਬੁਰੀ ਨਜ਼ਰ ਨਾਲ ਦੇਖਦੇ ਹਨ, ਉਹਨਾਂ ਦੀ ਭੈਣ ਧੀ ਨੂੰ ਵੀ ਕੋਈ ਬੁਰੀ ਨਜ਼ਰ ਨਾਲ ਦੇਖਦਾ ਹੈ। ਇਹ ਤਾਂ ਬਦਲਾ ਹੈ, ਜਿਹੋ ਜਿਹਾ ਕਰੋਗੇ ਉਹੋ ਜਿਹਾ ਹੀ ਅੱਗੇ ਆ ਜਾਵੇਗਾ। ਕਹਿੰਦੇ ਹਨ ਦੂਜਿਆਂ ਦੇ ਧਨ ਦਾ ਹਰਨ, ਦੂਜਿਆਂ ਦੀ ਔਰਤ ਦੀ ਚਾਹਤ ਤੇ ਆਪਣੇ ਹਿਤੈਸ਼ੀਆਂ ਦਾ ਤਿਆਗ, ਇਹ ਤਿੰਨੇ ਹੀ ਦੋਸ਼ ਨਾਸ਼ ਕਰਨ ਵਾਲੇ ਹੁੰਦੇ ਹਨ। ਜੋ ਮਨੁੱਖ ਇਹਨਾਂ ਤੋਂ ਬਚ ਗਿਆ, ਉਸਨੇ ਆਪਣੇ ਜੀਵਨ ਨੂੰ ਸੁਰੱਖਿਅਤ ਕਰ ਲਿਆ। ਦੋਸਤੋ, ਰਾਜਾ ਵਿਕਰਮ ਨੇ ਉਸ ਜਿੰਨ ਨੂੰ ਕਿਹਾ, ਸਾਹਿਬ, ਪਹਿਲਾਂ ਮੈਂ ਤੁਹਾਡੀ ਹਜਾਮਤ ਬਣਾ ਦਿੰਦਾ ਹਾਂ, ਉਸ ਤੋਂ ਬਾਅਦ ਤੁਸੀਂ ਆਪਣੀ ਰਾਣੀ ਕੋਲ ਚਲੇ ਜਾਣਾ। ਜਿੰਨ ਨੂੰ ਨਹੀਂ ਪਤਾ ਸੀ ਕਿ ਉਹ ਰਾਜਾ ਵਿਕਰਮ ਹੀ ਹੈ। ਹੁਣ ਤਾਂ ਉਹ ਰਾਜਾ ਵਿਕਰਮ ਦੇ ਕੋਲ ਹਜਾਮਤ ਬਣਾਉਣ ਲਈ ਬੈਠ ਜਾਂਦਾ ਹੈ। ਨਾਈ ਬਣੇ ਰਾਜਾ ਵਿਕਰਮ ਨੇ ਇੱਕ ਲੰਮਾ ਚੌੜਾ ਉਸਤਰਾ ਕੱਢਿਆ ਤੇ ਉਸੇ ਉਸਤਰੇ ਨਾਲ ਜਿੰਨ ਦੀ ਗਰਦਨ ਕੱਟ ਦਿੱਤੀ। ਜਿੰਨ ਉੱਥੇ ਹੀ ਢੇਰੀ ਹੋ ਗਿਆ। ਉਸ ਤੋਂ ਬਾਅਦ ਰਾਜਾ ਵਿਕਰਮ ਆਪਣੇ ਅਸਲੀ ਭੇਸ ਵਿੱਚ ਆ ਜਾਂਦਾ ਹੈ ਤੇ ਜਦ ਉਸ ਦੀ ਰਾਣੀ ਹੰਸਿਕਾ ਉਸ ਨੂੰ ਦੇਖਦੀ ਹੈ ਤਾਂ ਉਸ ਦੇ ਚਿਹਰੇ ਦੀਆਂ ਹਵਾਈਆਂ ਉੱਡ ਜਾਂਦੀਆਂ ਹਨ। ਉਹ ਵਾਰ-ਵਾਰ ਆਪਣੇ ਪਤੀ ਤੋਂ ਮਾਫੀ ਮੰਗਦੀ ਹੈ। ਰਾਜਾ ਵਿਕਰਮ ਨੇ ਉਸ ਨੂੰ ਮਾਰਿਆ ਤਾਂ ਨਹੀਂ, ਪਰ ਉਸ ਨੂੰ ਦੇਸ਼ ਨਿਕਾਲਾ ਦੇ ਦਿੱਤਾ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।